ਉਹ ਕੁਝ ਦਿਨਾਂ ਤੱਕ ਤੁਹਾਡੇ ਵਿੱਚ ਵੀ ਆ ਰਹੇ ਨੇ। ਤੇ ਬਾਕੀ ਇਹ ਬਾਈ ਇਲੈਕਸ਼ਨ ਆ, ਆਪਾਂ ਸਾਰਿਆਂ ਨੂੰ ਹੀ ਪਤਾ ਆ, ਕਈ ਪਾਰਟੀਆਂ ਤੁਰੀਆਂ ਫਿਰਦੀਆਂ, ਝੂਠ ਬੋਲ ਕੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਭੰਡ ਕੇ ਲੜਾਈਆਂ ਕਰਕੇ ਵੋਟਾਂ ਦੀ ਰਾਜਨੀਤੀ ਕਰਦੀਆਂ, ਧਰਮ ਦੇ ਨਾਂ ਤੇ ਵੰਡਦੀਆਂ। ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਵਿਕਾਸ ਦੇ ਨਾਂ ਤੇ ਵੋਟ ਮੰਗਦੀ ਆ, ਜਿਹੜੀ ਗ੍ਰਾਂਟਾਂ ਦੇ ਕੇ ਸ਼ਹਿਰ ਨੂੰ ਤੇ ਸਾਡੇ ਪਿੰਡਾਂ ਨੂੰ ਨਮੂਨੇ ਦਾ ਹਲਕਾ ਬਣਾ ਕੇ ਫੇਰ ਵੋਟਾਂ ਮੰਗਦੀ ਆ। ਤੇ ਸਾਧ ਸੰਗਤ, ਸਭ ਤੋਂ ਵੱਡੀ ਲੋੜ ਹੁੰਦੀ ਆ, ਰੱਬ ਨਾ ਕਰੇ ਜੇ ਕਿਸੇ ਦੇ ਘਰੇ ਕੋਈ ਬਜ਼ੁਰਗ ਬਿਮਾਰ ਹੋ ਜੇ ਤੇ ਉਹਦੇ ਇਲਾਜ ਦੇ ਵੇਲੇ ਜਦੋਂ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਡਾਕਟਰ ਕਹਿ ਦਿੰਦੇ ਆ ਵੀ ਕਰਾਓ ਪਹਿਲਾਂ 50,000 ਰੁਪਏ ਜਮ੍ਹਾਂ ਤੇ ਫਿਰ ਇਲਾਜ ਸ਼ੁਰੂ ਕਰਦੇ, ਜਿਹੜਾ ਗਰੀਬ ਪਰਿਵਾਰ ਆ ਉਹਦੇ ਲਈ ਬੜੀ ਵੱਡੀ ਉਹ ਬਿਪਤਾ ਬਣ ਜਾਂਦੀ ਆ। ਹੋ ਸਕਦਾ ਉਹਦਾ ਇਲਾਜ ਜਿਹੜਾ ਵਾ ਕੋਈ 10,000 5,000 ਨਹੀਂ ਹੋ ਜਾਂਦਾ ਤੇ ਉਹ ਗਰੀਬ ਠੀਕ ਹੋ ਜਾਂਦਾ, ਪਰ ਜਦੋਂ 50,000 ਦਾ ਨਾਂ ਸੁਣਦਾ ਗਰੀਬ ਤੇ ਉਹਨੂੰ ਇਹ ਬਿਪਤਾ ਪੈ ਜਾਂਦੀ ਆ ਵੀ ਹੁਣ ਉਹ 50,000 ਆਉਣਾ ਕਿੱਥੋਂ ਆ। ਉਹ ਇਲਾਜ ਤੋਂ ਪਹਿਲਾਂ ਹੀ ਸੋਚ ਸੋਚ ਕੇ ਅਟੈਕ ਆ ਜਾਂਦਾ ਤੇ ਕਈ ਵਾਰ ਮੌਤ ਹੋ ਜਾਂਦੀ, ਕਈ ਵਾਰ ਪਾਸਾ ਖਲੋ ਜਾਂਦਾ ਤੇ ਆਪਾਂ ਕਹਿ ਦਿੰਦੇ ਆ ਰੱਬ ਦੀ ਕੀਤੀ ਹੋ ਗਈ ਆ। ਉਹ ਭਰਾਵੋ, ਰੱਬ ਦੀ ਕੀਤੀ ਨਹੀਂ, ਉਹ ਪੁਰਾਣੀਆਂ ਸਰਕਾਰਾਂ ਅਕਾਲੀ ਦਲ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਬਣਦੇ ਰਹੇ ਆ ਉਹਨਾਂ ਦੀ ਕੀਤੀ ਹੁੰਦੀ ਰਹੀ ਆ। ਤੇ ਸਾਧ ਸੰਗਤ, ਹੁਣ ਤੁਹਾਡੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋਏ ਤੇ ਹੁਣ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ 10 ਲੱਖ ਰੁਪਏ ਦਾ ਕਾਰਡ ਜਿਹੜਾ ਕਿ ਲਗਭਗ 50 ਲੱਖ ਪਰਿਵਾਰਾਂ ਦਾ ਜਿਹੜਾ ਬਣੂਗਾ, ਜਿਹ 'ਚ ਹਰ ਪਰਿਵਾਰ ਜਿਹੜਾ ਉਹ ਕਵਰ ਹੋਊ। ਜਿੰਨੀ ਦੀ ਜਿੰਨੀ ਆਬਾਦੀ ਆ, 3.25 ਕਰੋੜ ਦੀ ਆਬਾਦੀ, ਉਹ ਸਾਰੀ ਆਬਾਦੀ ਇਹਦੇ ਵਿੱਚ ਕਵਰ ਹੋਊਗੀ। ਹਰ ਪਰਿਵਾਰ ਦਾ ਹਰ ਜੀ ਉਹ 'ਚ ਕਵਰ ਹੋਊਗਾ। ਤੇ ਸਾਧ ਸੰਗਤ, ਜਦੋਂ ਕਿਸੇ ਦੀ ਜੇਬ 'ਚੋਂ ਕਾਰਡ ਹੋਇਆ ਨਾ, ਪਹਿਲੀ ਤੇ ਗੱਲ ਜਦੋਂ ਬੰਦੇ ਦੀ ਜੇਬ 'ਚ ਇਲਾਜ ਕਰਾਉਣ ਨੂੰ ਪੈਸੇ ਹੋਣ, ਜਦੋਂ ਬੰਦੇ ਕੋਲ ਸਿਸਟਮ ਹੋਵੇ ਇਲਾਜ ਕਰਾਉਣ ਲਈ, ਉਹਨੇ ਬਿਮਾਰ ਹੀ ਨਹੀਂ ਹੋਣਾ। ਤੇ ਦੂਜਾ, ਜੇ ਕਿਤੇ ਬਾਈ ਚਾਂਸ ਕੋਈ ਜੀ ਬਿਮਾਰ ਹੁੰਦਾ ਤੇ ਉਹਦਾ ਜਦੋਂ ਪਤਾ ਵਾ ਵੀ ਮੇਰੀ ਜੇਬ 'ਚ 10 ਲੱਖ ਰੁਪਏ ਦਾ ਕਾਰਡ ਹੈਗਾ ਤੇ ਉਹਨੇ ਉਸੇ ਵੇਲੇ ਤੰਦਰੁਸਤ ਹੋ ਕੇ ਹਸਪੀਟਲ 'ਚੋਂ ਛੁੱਟੀ ਮਿਲ ਜਾਣੀ ਹੈ। ਉਹ ਕਾਰਡ ਸਾਰੇ ਸਰਕਾਰੀ ਹਸਪੀਟਲ ਕਵਰ ਕਰਨਗੇ, ਨਾਲ 1550 ਤੋਂ ਵੱਧ ਪ੍ਰਾਈਵੇਟ ਹਸਪੀਟਲਾਂ 'ਚ ਵੀ ਉਹ ਕਾਰਡ ਚੱਲੂਗਾ। ਤੇ ਜੇ 1550 ਪ੍ਰਾਈਵੇਟ ਹਸਪੀਟਲ ਆ ਗਏ, ਸਮਝ ਲਓ ਹਰ ਹਲਕੇ ਦੇ 12-13 ਹਸਪੀਟਲ ਪ੍ਰਾਈਵੇਟ ਉਹਨੂੰ ਕਵਰ ਕਰਨਗੇ। ਤੇ ਸਾਧ ਸੰਗਤ, ਉਸੇ ਤਰ੍ਹਾਂ ਹੀ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵੇਲੇ, ਅਕਾਲੀਆਂ ਤੇ ਕਾਂਗਰਸੀਆਂ ਦੇ ਵੇਲੇ ਝੂਠ ਬੋਲੇ ਜਾਂਦੇ ਰਹੇ, ਸਾਬਕਾ ਮੁੱਖ ਮੰਤਰੀ ਬੋਲਦੇ ਰਹੇ ਸਟੇਜਾਂ ਤੋਂ ਕਿ ਜਿਹੜੇ ਲਾਲ ਲਕੀਰ ਦੇ ਅੰਦਰ ਥਾਂ ਆ ਆਬਾਦੀ ਦੇ ਵਾਲੇ ਜਾਂ ਮੁਸ਼ਤਰਕਾ ਮਾਲਕਾਨਾ, ਉਹ ਲੋਕਾਂ ਦੇ ਨਾਂ ਕਰਾਵਾਂਗੇ, ਪਰ ਨਾ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ ਕੁਝ, ਨਾ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਕੁਝ। ਹੁਣ ਉਹ ਜਿਹੜੀ ਪਾਲਿਸੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲਾਲ ਲਕੀਰ ਦੇ ਅੰਦਰ ਥਾਂ ਨੇ, ਉਹਨਾਂ ਦੀਆਂ ਰਜਿਸਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਉਹਦੀ ਸ਼ੁਰੂਆਤ ਵੀ ਤੁਹਾਡੇ ਇੱਥੋਂ ਤਰਨਤਾਰਨ ਤੋਂ ਹੋਈ। ਹੁਣ ਤੱਕ 10,000 ਤੋਂ ਵੱਧ ਰਜਿਸਟਰੀਆਂ ਬਣ ਚੁੱਕੀਆਂ ਘਰਾਂ ਦੀਆਂ। ਜਿਹੜੇ ਘਰ ਰਹਿ ਗਏ ਆ, ਉਹਨਾਂ ਘਰਾਂ ਦੀਆਂ ਰਜਿਸਟਰੀਆਂ ਵੀ ਆਉਣ ਵਾਲੇ ਸਮੇਂ 'ਚ ਬਣ ਜਾਣਗੀਆਂ। ਤੇ ਆਪਾਂ ਵੇਂਹਦੇ ਰਹੇ ਆ, ਪੁਰਾਣੀਆਂ ਸਰਕਾਰਾਂ ਦੇ ਵੇਲੇ ਜਦੋਂ ਸਰਕਾਰ ਬਦਲ ਜਾਣੀ, ਪੰਚਾਇਤ ਬਦਲ ਜਾਣੀ, ਐਮਸੀ ਬਦਲ ਜਾਣਾ, ਤੇ ਜਿਹੜੇ ਆਬਾਦੀ ਦੇ ਵਾਲੇ ਥਾਂ ਆ, ਉਹਨਾਂ ਤੋਂ ਐਮਸੀਆਂ ਤੇ ਸਰਪੰਚਾਂ ਨੇ ਝਗੜੇ ਕਰਾਉਣੇ ਸ਼ੁਰੂ ਕਰ ਦੇਣੇ, ਕਬਜ਼ੇ ਸ਼ੁਰੂ ਕਰਾ ਦੇਣੇ, ਭਰਾ ਨੂੰ ਭਰਾ ਨਾਲ ਲੜਾਉਣਾ, ਗਵਾਂਢੀ ਨੂੰ ਗਵਾਂਢੀ ਨਾਲ ਲੜਾਉਣਾ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਲੜਾਈ ਸਦਾ ਲਈ ਖਤਮ ਕਰ ਦਿੱਤੀ। ਉਹ ਕਿਉਂ ਨਾ ਪੁਰਾਣੀਆਂ ਸਰਕਾਰਾਂ ਨੇ ਰਜਿਸਟਰੀਆਂ ਬਣਾਈਆਂ? ਕਿਉਂਕਿ ਉਹਨਾਂ ਦੀ ਇਹ ਸਕੀਮ ਸੀ ਪੁਰਾਣੀਆਂ ਸਰਕਾਰਾਂ ਦੀ ਵੀ ਜੇ ਰਜਿਸਟਰੀਆਂ ਬਣ ਗਈਆਂ ਤੇ ਇਹਨਾਂ ਲੋਕਾਂ ਦੀ ਆਪਸੇ ਲੜਾਈ ਖਤਮ ਹੋ ਜਾਣੀ, ਭਰਾਵਾਂ ਦੀ ਭਰਾਵਾਂ ਨਾਲ ਵੰਡ ਖਤਮ ਹੋ ਜਾਣੀ ਹੈ, ਗਵਾਂਢੀ ਦੀ ਗਵਾਂਢੀ ਨਾਲ ਥਾਂ ਦੀ ਵੰਡ ਖਤਮ ਹੋ ਜਾਣੀ ਹੈ। ਤੇ ਸਾਧ ਸੰਗਤ, ਉਹਨਾਂ ਦਾ ਕੰਮ ਇਹੋ ਹੁੰਦਾ ਸੀ ਅਕਾਲੀਆਂ ਕਾਂਗਰਸੀਆਂ ਦਾ, ਇਹਨਾਂ ਦੇ ਧੜੇ ਬਣਾ ਛੱਡੋ, ਇਹਨਾਂ ਦੀ ਆਪਸੇ ਲੜਾਈ ਕਰਾ ਛੱਡੋ, ਇਹ ਲੜਦੇ ਰਹਿਣ ਤੇ ਸਾਡੇ ਕੋਲ ਆਉਂਦੇ ਰਹਿਣ, ਕਿਸੇ ਨੂੰ ਪੁਲਿਸ ਪਵਾ ਦਈਏ, ਕਿਸੇ ਦੀ ਪੁਲਿਸ ਡਕਾ ਦਈਏ, ਕਿਸੇ ਨੂੰ ਫੜਾ ਦਈਏ, ਕਿਸੇ ਨੂੰ ਛਡਾ ਲਈਏ ਤੇ ਵੋਟਾਂ ਲੈਂਦੇ ਰਹੀਏ। ਸਾਧ ਸੰਗਤ, ਸਿਰਫ ਇਹ ਲੋਕ ਵੋਟਾਂ ਦੀ ਰਾਜਨੀਤੀ ਕਰਦੇ ਰਹੇ ਆ। ਮੇਰੇ ਭਰਾ ਮਾੜੇ ਜਿਹੇ ਆ ਜਾਓ, ਸੰਗਤ ਨੇ ਵੇਖਣਾ ਹੁੰਦਾ, ਇੱਧਰ ਆ ਜਾਓ ਮਾੜੇ ਜਿਹੇ। ਇਹ ਲੋਕ ਸਿਰਫ ਕੱਲੀ ਵੋਟਾਂ ਦੀ ਰਾਜਨੀਤੀ ਕਰਦੇ ਰਹੇ, ਕਿਸੇ ਦਾ ਕੁਝ ਸਵਾਰਦੇ ਨਹੀਂ ਰਹੇ। ਤੇ ਸਾਧ ਸੰਗਤ, ਹੁਣ ਜੇ ਕਿਸੇ ਭੈਣ ਭਰਾ ਦੀ ਰਜਿਸਟਰੀ ਬਣ ਗਈ ਹੈ ਨਾ, ਜੇ ਕਿਸੇ ਨੇ ਕੋਈ ਬੱਚੇ ਨੂੰ ਬਾਹਰ ਘੱਲਣਾ, ਲੋਨ ਲੈਣਾ, ਰਜਿਸਟਰੀ ਵਾਲੇ ਥਾਂ ਤੇ ਆਪਾਂ ਲੋਨ ਲੈ ਕੇ ਬੱਚੇ ਨੂੰ ਬਾਹਰ ਭੇਜ ਸਕਦੇ ਹਾਂ। ਉਸ ਰਜਿਸਟਰੀ ਵਾਲੇ ਥਾਂ ਤੇ ਜੇ ਕੋਈ ਕਾਰੋਬਾਰ ਸ਼ੁਰੂ ਕਰਨਾ, CLU ਲੈ ਕੇ ਸਰਕਾਰੀ ਜਿਹੜੀਆਂ ਹਦਾਇਤਾਂ ਮੁਤਾਬਕ ਓਨਾ ਚਿਰ ਉਹਦੀ ਮਾਨਤਾ ਨਹੀਂ ਮਿਲਦੀ ਜਿੰਨਾ ਚਿਰ ਜਗ੍ਹਾ ਦੀ ਰਜਿਸਟਰੀ ਨਾ ਹੋਵੇ। ਆਪਣੀ ਜਗ੍ਹਾ ਤੇ CLU ਹੋ ਗਿਆ, ਆਪਾਂ ਕੋਈ ਵੀ ਕਾਰੋਬਾਰ ਕਰ ਸਕਦੇ ਹਾਂ। ਜੇ ਚਲੋ ਮੰਨ ਲਓ ਕਿਸੇ ਨੇ ਕੋਈ ਘੱਟ ਆ ਥਾਂ ਸ਼ਹਿਰ ਦੇ ਵਿੱਚ, ਕਿਸੇ ਕੋਲ 5 ਮਰਲੇ ਜਾਂ 7 ਮਰਲੇ ਆ, ਉਹਨੇ ਵੇਚ ਕੇ ਖੁੱਲੇ ਥਾਂ ਤੇ ਲੈਣਾ ਤੇ ਉਹ ਥਾਂ ਰੁਪਈਏ ਦੀ ਚੀਜ਼ 25 ਪੈਸਿਆਂ 'ਚ ਵਿਕਦੀ, ਕਿਉਂਕਿ ਉਹਦੀ ਰਜਿਸਟਰੀ ਨਹੀਂ ਹੁੰਦੀ। ਹੁਣ ਰਜਿਸਟਰੀ ਬਣ ਗਈ ਆ, ਉਹ ਥਾਂ ਜੇ 2 ਲੱਖ ਰੁਪਈਏ ਨੂੰ ਮਰਲਾ, ਉਹ ਥਾਂ 2 ਲੱਖ ਤੋਂ ਵੱਧ ਕੇ ਵਿਕੂ, ਕਿਉਂਕਿ ਉਹਦੀ ਰਜਿਸਟਰੀ ਬਣ ਗਈ ਆ। ਆਂਢੀ ਗੁਆਂਢੀ ਨੇ ਵੱਧ ਪੈਸੇ ਲਾ ਕੇ ਉਹਦਾ ਕੰਪੀਟੀਸ਼ਨ ਹੋ ਜਾਣਾ। ਦੂਜੇ ਗੁਆਂਢੀ ਕਹਿਣਾ ਮੈਂ ਲੈ ਲਾਂ, ਰਜਿਸਟਰੀ ਬਣ ਗਈ ਆ। ਦੂਜੇ ਕਹਿਣਾ ਮੈਂ ਲੈ ਲਾਂ। ਉਹਦਾ ਰੇਟ ਤੁਹਾਡਾ 2 ਨਹੀਂ ਹੋ ਸਕਦਾ, 2.5 ਲੱਖ 3 ਲੱਖ ਮਰਲੇ ਦਾ ਵੱਟਿਆ ਜਾਵੇ। ਉਹ ਬੜੀ ਵੱਡੀ ਸਹੂਲਤ ਕਰਤੀ ਤੁਹਾਡੇ ਲਈ। ਤੇ ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਵੱਡੀ ਤੇ ਇੱਕ ਅਹਿਮ ਗੱਲ, ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ 56,000 ਤੋਂ ਵੱਧ ਹੁਣ ਤੱਕ ਨੌਕਰੀਆਂ ਦੇ ਦਿੱਤੀਆਂ ਆਮ ਆਦਮੀ ਪਾਰਟੀ।
ਸਤਿ ਸ੍ਰੀ ਅਕਾਲ। ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਬੱਚੇ ਇੰਟੈਲੀਜੈਂਟ ਸੀ, ਜਿਹੜੇ ਬੱਚਿਆਂ ਟੈਸਟ ਦਿੱਤਾ, ਮੈਰਿਟ ਦੇ ਵਿੱਚ ਆਏ, ਉਹਨਾਂ ਬੱਚਿਆਂ ਨੂੰ ਜੱਜ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਐਸਡੀਐਮ, ਡੀਐਸਪੀ, ਐਸਐਸਪੀ ਦੇ ਰੈਂਕਾਂ ਤੱਕ ਪਹੁੰਚਾਇਆ ਆਮ ਘਰਾਂ ਦੇ ਬੱਚਿਆਂ ਨੂੰ। ਤੇ ਸਾਧ ਸੰਗਤ, ਜੇ ਚਾਹੁੰਦੇ ਹੋ ਵੀ ਤੁਹਾਡੇ ਬੱਚਿਆਂ ਦਾ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਸੁਰੱਖਿਅਤ ਹੋਵੇ, ਤੇ ਆਹ ਜਿਹੜੀ ਬਾਈ ਇਲੈਕਸ਼ਨ ਆ, ਇਹ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਤਾਇਓ। 11 ਤਰੀਕ ਨੂੰ ਵੋਟਾਂ ਨੇ। ਸਵੇਰੇ ਵੇਲੇ ਨਾਲ ਨਹਾ ਧੋ ਕੇ ਤਿਆਰ ਹੋ ਕੇ, ਤੁਹਾਡਾ ਚੋਣ ਨਿਸ਼ਾਨ ਜੇ ਝਾੜੂ, ਜਿੰਨੀਆਂ ਵੋਟਾਂ ਵੱਧ ਤੋਂ ਵੱਧ ਚੋਣ ਨਿਸ਼ਾਨ ਝਾੜੂ ਤੇ ਪਾਉਣੀਆਂ ਜੇ, ਤੇ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਉਹ ਇੱਕੋ ਇੱਕ ਪਾਰਟੀ ਸੁਰੱਖਿਅਤ ਕਰ ਸਕਦੀ ਆ, ਉਹ ਆਮ ਆਦਮੀ ਪਾਰਟੀ। 56,000 ਨੌਕਰੀਆਂ ਦੇ ਦਿੱਤੀਆਂ। ਆਉਣ ਵਾਲੇ ਸਵਾ ਸਾਲ ਜਿਹੜਾ ਰਹਿ ਗਿਆ, ਡੇਢ ਸਾਲ ਸਰਕਾਰ ਦਾ, ਉਹਦੇ ਵਿੱਚ 1 ਲੱਖ ਤੋਂ ਵੱਧ ਨੌਕਰੀਆਂ ਹੋਰ ਕੱਢਣੀਆਂ, ਹੋਰ ਨੋਟੀਫਿਕੇਸ਼ਨ ਹੋਣੇ ਆ। ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਉਹ ਅਪਲਾਈ ਕਰਨ, ਤੇ ਉਹਦੇ ਬਾਅਦ ਸਰਕਾਰ ਤੁਹਾਡੀ ਫੇਰ ਰਿਪੀਟ ਹੋਣੀ ਆ। ਅਗਲੀ ਸਰਕਾਰ 'ਚ ਬੱਚਿਆਂ ਨੂੰ ਪੜ੍ਹਾ ਦਿਓ, ਅਗਲੀ ਸਰਕਾਰ ਤੁਹਾਡੇ ਬੱਚਿਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਫੇਰ ਨੌਕਰੀਆਂ ਦੇਣਗੇ। ਤੇ ਸਾਧ ਸੰਗਤ, ਮੈਂ ਇਹ ਬੇਨਤੀ ਕਰਾਂ, ਇਹ ਜਿਹੜੀਆਂ ਵੋਟਾਂ ਆ, ਇਹਦੇ ਨਾਲ ਜੇ ਕੋਈ ਅਕਾਲੀ ਕਾਂਗਰਸੀ ਜਿੱਤਦਾ ਵੀ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਨਾ ਤੁਹਾਨੂੰ ਕੋਈ ਫਾਇਦਾ ਹੋਣਾ। ਜੇ ਜਿੱਤਦਾ ਹਰਮੀਤ ਸਿੰਘ ਸੰਧੂ, ਜੇ ਨਹੀਂ ਤੁਹਾਂ ਜਿਤਾਤਾ, ਜਿੰਨੀ ਲੀਡ ਵਧਾ ਦੋਗੇ, ਜਿੰਨੀਆਂ ਵੋਟਾਂ ਵੱਧ ਪਵਾ ਦੋਗੇ, ਓਨੇ ਤੁਹਾਡੇ ਇਲਾਕੇ ਦੇ ਕੰਮ ਵੱਧ ਹੋਣਗੇ, ਓਨੀਆਂ ਤੁਹਾਡੇ ਸ਼ਹਿਰ 'ਚ ਗ੍ਰਾਂਟਾਂ ਵੱਧ ਹੋਣਗੀਆਂ, ਓਨੀਆਂ ਤੁਹਾਡੇ ਪਿੰਡਾਂ ਦੀਆਂ ਗਲੀਆਂ ਵੱਧ ਬਣਨਗੀਆਂ। ਤੇ ਸਾਧ ਸੰਗਤ, ਮੈਂ ਇਹੋ ਬੇਨਤੀ ਕਰੂੰਗਾ, ਵੇਖੋ ਜਦੋਂ ਕਲਾਕਾਰ ਸਟੇਜ ਤੋਂ ਕੋਈ ਗਾਣਾ ਗਾਉਂਦਾ ਨਾ, ਕੋਈ ਗੱਲ ਸੁਣਾਉਂਦਾ, ਤੇ ਜਦੋਂ ਥੱਲਿਓਂ ਸਰੋਤੇ ਤਾੜੀਆਂ ਮਾਰਦੇ ਆ ਤੇ ਕਲਾਕਾਰ ਹੋਰ ਵਧੀਆ ਗਾਉਂਦਾ। ਤੇ ਜਦੋਂ ਇਸ ਤਰ੍ਹਾਂ ਕੋਈ ਬਾਈ ਇਲੈਕਸ਼ਨ ਆਵੇ ਤੇ ਉਹ ਮੌਜੂਦਾ ਸਰਕਾਰ ਦੇ ਬੰਦੇ ਨੂੰ ਜਿਤਾਓ ਨਾ, ਵਿਧਾਨ ਸਭਾ ਭੇਜੋ, ਤੇ ਮੁੱਖ ਮੰਤਰੀ ਦਾ ਦਿਲ ਹੋਰ ਵਧਦਾ, ਖੁਸ਼ ਹੁੰਦਾ ਵੀ ਅਸੀਂ ਕੰਮ ਕੀਤੇ ਆ, ਸਾਨੂੰ ਲੋਕਾਂ ਵੋਟਾਂ ਪਾਈਆਂ। ਮੁੱਖ ਮੰਤਰੀ ਹੋਰ ਵੱਧ ਗ੍ਰਾਂਟਾਂ ਦਿੰਦੇ ਆ, ਮੁੱਖ ਮੰਤਰੀ ਹੋਰ ਵਿਕਾਸ ਦੇ ਕੰਮਾਂ ਨੂੰ ਤੇਜ਼ ਕਰਦੇ ਆ। ਬਾਕੀ ਗੱਲ ਸਾਧ ਸੰਗਤ, ਤੁਹਾਡੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਤੇ ਜਿਹਦੀ ਸਰਕਾਰ ਉਹਦਾ ਐਮਐਲਏ ਬਣੂ ਤੇ ਤੁਹਾਨੂੰ ਫਾਇਦਾ, ਤੁਹਾਡੀ ਸਰਕਾਰ ਤੁਹਾਡਾ ਐਮਐਲਏ। ਇਸ ਕਰਕੇ ਸਾਡੀ ਬੇਨਤੀ ਆ, ਤੁਹਾਡਾ ਇੱਕ ਇੱਕ ਕੀਮਤੀ ਵੋਟ, ਇਹ ਨਾ ਸੋਚਿਓ ਵੀ ਕੋਈ ਨਹੀਂ ਹਰਮੀਤ ਸਿੰਘ ਸੰਧੂ ਤੇ ਜਿੱਤ ਗਿਆ, ਕੋਈ ਨਹੀਂ ਅਸੀਂ ਨਾ ਵੀ ਵੋਟ ਪਾਵਾਂਗੇ, ਕੋਈ ਗੱਲ ਨਹੀਂ। ਇੱਕ ਇੱਕ ਵੋਟ ਦਾ ਮੁੱਲ ਹੁੰਦਾ ਜੇ, ਇੱਕ ਇੱਕ ਵੋਟ ਨਾਲ 100-100 ਵੋਟ ਬਣਦੀ ਜੇ, 100-100 ਨਾਲ ਹਜ਼ਾਰ, ਹਜ਼ਾਰ ਹਜ਼ਾਰ ਇਕੱਠੀ ਹੋ ਕੇ 1-1 ਲੱਖ ਵੋਟ ਬਣਦੀ ਜੇ। ਮੈਂ ਇੱਕ ਇੱਕ ਵੋਟ ਦਾ ਮਹੱਤਵ ਕਿਉਂ ਕਿਹਾ? ਤੁਹਾਡੇ ਭਰਾ ਦੀ ਇਲੈਕਸ਼ਨ ਹੀ 2022 ਵਾਲੀ, ਤੇ ਮੇਰੇ ਨਾਲ ਚੱਲਦੇ ਸੀ ਚਾਰ ਗਨਮੈਨ। ਮੈਂ ਅੱਗੇ ਵੀ ਕਈ ਵਾਰ ਸਟੇਜ ਤੋਂ ਇਹ ਗੱਲ ਕਰਦਾ ਹੁੰਦਾ, ਚਾਰ ਗਨਮੈਨ ਮੇਰੇ ਨਾਲ ਚੱਲਦੇ ਸੀ 2022 ਵਾਲੀਆਂ ਵੋਟਾਂ 'ਚ। ਤੇ ਮੈਂ ਉਹਨਾਂ ਚੌਂ ਨੂੰ ਕਿਹਾ ਵੀ ਭਰਾਵੋ, ਪੱਟੀ ਹਲਕੇ ਦੇ ਇਸ਼ਾਰੇ। ਮੈਂ ਕਿਹਾ ਟਾਈਮ ਕੱਢ ਕੇ ਆਪਦੀਆਂ ਵੋਟਾਂ ਜ਼ਰੂਰ ਪਾ ਆਇਓ, ਮੁੜ ਕੇ 5 ਵਜੇ ਪੋਲਿੰਗ ਬੰਦ ਹੋ ਜਾਣੀ ਆ। ਜਿਹੜਾ ਲਾਈਨ 'ਚ ਲੱਗ ਗਿਆ ਲੱਗ ਗਿਆ, ਜਿਹੜਾ ਰਹਿ ਗਿਆ ਉਹਦੀ ਵੋਟ ਨਹੀਂ ਜੇ ਪੈਣੀ। ਚਲੋ ਚੌਂ ਚੋਂ ਤਿੰਨ ਜਿਹੜੇ ਵਾਰੀ-ਵਾਰੀ ਵੋਟ ਪਾ ਆਏ, ਉਹ ਚੌਥਾ ਚੂਸਲੇ ਅੜਦਾ ਸੀ, ਉਹਨੂੰ ਕਿਤੇ ਧਿਆਨ ਨਾ ਰਿਹਾ। ਉਹ ਸ਼ਾਮਾਂ ਤੀਕ ਮੇਰੇ ਨਾਲ ਤੁਰਿਆ ਫਿਰਦਾ ਰਿਹਾ ਤੇ ਜਦੋਂ ਪੋਲਿੰਗ ਬੰਦ ਹੋ ਗਈ, ਕੰਮ ਨਿਬੜ ਗਿਆ, ਅਸੀਂ ਘਰ ਨੂੰ ਚੱਲੇ ਤੇ ਚਾਰੇ ਇਕੱਠੇ ਹੋ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਵੋਟ ਪਾਏ ਜੇ? ਉਹ ਤਿੰਨਾਂ ਦੇ ਪਾਏ, ਚੌਥਾ ਚੁੱਪ। ਮੈਂ ਤੂੰ ਨਹੀਂ ਬੋਲਿਆ? ਉਹ ਕਹਿੰਦਾ ਮੰਤਰੀ ਸਾਹਿਬ ਮੈਨੂੰ ਧਿਆਨ ਨਹੀਂ ਰਿਹਾ। ਕੋਈ ਨਹੀਂ, ਤੁਹਾਂ ਜਿੱਤ ਜਾਣਾ, ਬੜੀਆਂ ਵੋਟਾਂ ਪੈਣੀਆਂ, ਆਪਾਂ ਜਿੱਤ ਜਾਣਾ। ਚਲੋ ਉਹ ਮਹਾਰਾਜ ਦੀ ਮਿਹਰ ਹੋਈ, ਜਿੱਤ ਤੇ ਗਏ, ਪਰ ਜਿੱਤੇ ਕਿੰਨੀਆਂ ਵੋਟਾਂ ਤੇ? ਨਾ ਨਾ ਨਾ, 10,999 ਵੋਟਾਂ ਤੇ। ਇੱਕ ਵੋਟ ਉਹ ਪਾ ਦਿੰਦਾ, 11,000 ਹੋਈ ਨਹੀਂ ਸਗਣਾ ਵਾਲੀ। ਵੇਖੋ ਇੱਕ ਵੋਟ ਰਹਿ ਗਈ ਤੇ 10,999 ਤੇ ਜਿੱਤੇ। ਵੇਖੋ ਇੱਕ ਵੋਟ ਦਾ ਕਿੱਡਾ ਮਹੱਤਵ ਆ। ਇੱਕ ਇੱਕ ਵੋਟ ਨਾਲ 100 ਵੋਟ ਬਣਦੀ ਆ, 100 100 ਨਾਲ 1000, 1000 1000 ਨਾਲ ਲੱਖ। ਇਸ ਕਰਕੇ ਬੇਨਤੀ ਆ, ਆਪਦੀ ਇੱਕ ਇੱਕ ਕੀਮਤੀ ਵੋਟ 11 ਤਰੀਕ ਨੂੰ ਵੇਲੇ ਨਾਲ ਪਾਉਣ ਜਾਣੀ ਜੇ। ਤੇ ਹਰਮੀਤ ਸਿੰਘ ਸੰਧੂ ਆ ਤੁਹਾਡਾ ਪੁੱਤ, ਤੁਹਾਡਾ ਭਰਾ, ਉਹ ਅੱਗੇ ਵੀ ਤੁਹਾਡੇ 'ਚ ਵਿਚਰਦਾ ਰਿਹਾ। ਤੁਹਾਂ ਅੱਗੇ ਵੀ ਤਿੰਨ ਵਾਰ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ। ਤੁਸੀਂ ਤਾਂ ਏਡੇ ਜੁਝਾਰੂ ਜੇ, ਤੁਹਾਂ ਆਜ਼ਾਦ ਜਿਤਾ ਛੱਡਿਆ ਹਰਮੀਤ ਸਿੰਘ ਨੂੰ, ਤੁਹਾਂ ਆਜ਼ਾਦ ਜਿਤਾ ਕੇ ਘੱਲਤਾ। ਬਾਕੀ ਮਹਾਰਾਜ ਕਿਰਪਾ ਕਰੇ, ਇਹ ਜਿਹੜੀ ਤੁਹਾਡੀ ਧਰਤੀ ਹੈ ਤਰਨਤਾਰਨ ਵਿਧਾਨ ਸਭਾ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ, ਬਾਬੇ ਬੁੱਢੇ ਸਾਹਿਬ ਪਾਤਸ਼ਾਹ ਦੀ ਧਰਤੀ ਆ, ਬਾਬਾ ਬੁੱਢਾ ਸਾਹਿਬ ਚਰਨ ਛੋਹ ਪ੍ਰਾਪਤ ਧਰਤੀ ਆ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੁਹਾਡੇ ਤੇ ਬੜੀ ਮਹਾਰਾਜ ਦੀ ਕਿਰਪਾ, ਗੁਰੂ ਦੀ ਨਗਰੀ ਆ ਤੇ ਇੱਥੇ ਦੇ ਮਹਾਰਾਜ ਜਿਹਦੇ ਤੇ ਮਿਹਰਬਾਨ ਹੋ ਜਾਣ, ਜਿਹੜਾ ਚੰਗੇ ਕੰਮ ਕਰੇ, ਗੁਰੂ ਅਰਜਨ ਦੇਵ ਪਾਤਸ਼ਾਹ ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੰਦੇ ਆ। 9 ਨਿਧੀਆਂ ਤੇ 12 ਸਿੱਧੀਆਂ। ਹਰਮੀਤ ਸਿੰਘ ਸੰਧੂ ਨੇ ਅੱਗੇ ਵੀ ਬੜੇ ਕੰਮ ਕਰਾਏ ਆ, ਤਾਂ ਹੀ ਲੋਕ ਹਰਮੀਤ ਸਿੰਘ ਸੰਧੂ ਨਾਲ ਜੁੜੇ ਆ, ਤਾਂ ਹੀ ਹਰਮੀਤ ਸਿੰਘ ਸੰਧੂ ਨਾਲ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਜੁੜੇ ਆ ਤੇ ਹਰਮੀਤ ਸਿੰਘ ਨੂੰ ਪਿਆਰ ਕਰਦੇ ਆ। ਤੇ ਸਾਧ ਸੰਗਤ, ਮੈਂ ਇਹੋ ਬੇਨਤੀ ਕਰਨੀ ਆ ਵੀ ਤੁਹਾਡੀ ਆਪਣੀ ਸਰਕਾਰ ਆ, ਤੁਹਾਡਾ ਪੁੱਤ, ਤੁਹਾਡਾ ਭਰਾ ਮੁੱਖ ਮੰਤਰੀ ਆ, ਤੇ ਇਲੈਕਸ਼ਨ ਕੱਲੀ ਹਰਮੀਤ ਸਿੰਘ ਸੰਧੂ ਜਾਂ ਆਮ ਆਦਮੀ ਪਾਰਟੀ ਕੱਲੀ ਦੀ ਨਾ ਸਮਝੀ ਜਾਇਓ। ਇਹ ਇਲੈਕਸ਼ਨ ਇੱਥੇ ਬੈਠੇ ਇੱਕ ਇੱਕ ਭਰਾ, ਇੱਕ ਇੱਕ ਮੇਰੀ ਭੈਣ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ, ਤੁਹਾਡੇ ਆਉਣ ਵਾਲੀਆਂ ਪੁਸ਼ਤਾਂ ਦੀ, ਤੁਹਾਡੇ ਬੱਚਿਆਂ ਦੀ ਇਲੈਕਸ਼ਨ ਜੇ। ਕਿਉਂ ਇਲੈਕਸ਼ਨ ਆ? ਕਿਉਂਕਿ ਇਸ ਇਲੈਕਸ਼ਨ ਨੇ 2027 ਦਾ ਮੁੱਢ ਬੰਨਣਾ ਜੀ। ਇਹ ਅਕਾਲੀ ਤੇ ਕਾਂਗਰਸੀ ਬੀਜੇਪੀ ਵਾਲੇ ਕਹਿੰਦੇ ਆ ਵੀ 2027 ਫਾਈਨਲ ਆ ਤੇ ਆ ਜਿਹੜੀ ਆ 2025 ਵਾਲੀ ਬਾਈ ਇਲੈਕਸ਼ਨ ਤਰਨਤਾਰਨ ਵਾਲੀ, ਇਹ ਸੈਮੀ ਫਾਈਨਲ ਆ। ਜਿਹਨੇ ਸੈਮੀ ਫਾਈਨਲ ਜਿੱਤਣਾ ਇਹ ਵਿਰੋਧੀ ਕਹਿੰਦੇ ਉਹਨੇ ਹੀ ਫਾਈਨਲ ਜਿੱਤਣਾ। ਤੇ ਤਗੜੇ ਹੋ ਕੇ ਤਰਨਤਾਰਨ ਤੋਂ ਮੁੱਢ ਬੰਨ੍ਹ ਦਈਏ 27 ਵਾਲੀ ਇਲੈਕਸ਼ਨ ਦਾ। ਸਾਨੂੰ ਤੁਹਾਡੇ ਤੋਂ ਬੜੀਆਂ ਆਸਾਂ ਜੇ, ਸਾਨੂੰ ਤੁਹਾਡੇ ਤੋਂ ਬੜੀਆਂ ਉਮੀਦਾਂ ਜੇ, ਤਗੜੇ ਹੋ ਕੇ ਜਿਤਾ ਦਿਓ। ਬਾਕੀ ਅਸੀਂ ਕਿਸੇ ਦੂਜੀ ਪਾਰਟੀ ਦੇ ਉਮੀਦਵਾਰ ਦੀ ਸਾਨੂੰ ਕੋਈ ਬਖਤੋਈ ਭੰਡੀ ਕਰਨ ਦੀ ਲੋੜ ਨਹੀਂ। ਅਸੀਂ ਵਿਕਾਸ ਕੀਤਾ ਆ, ਅਸੀਂ ਕੰਮ ਕੀਤੇ ਆ, ਅਸੀਂ ਕੰਮ ਦੱਸ ਕੇ ਵੋਟ ਮੰਗਾਂਗੇ। ਤੇ ਲੋਕ ਕੀ ਚਾਹੁੰਦੇ ਆ, ਸੰਗਤ ਕੀ ਚਾਹੁੰਦੀ ਆ? ਸੰਗਤ ਵੀ ਇਹੋ ਚਾਹੁੰਦੀ ਆ, ਅਸੀਂ ਜਿਹਨੂੰ ਵੋਟ ਪਾਈ ਆ ਉਹ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਵਿਕਾਸ ਕਰਾਵੇ। ਤੇ ਇਹ ਤੁਹਾਡੇ ਨਾਲ ਵਾਅਦਾ, ਜਿੰਨਾ ਵਿਕਾਸ ਅੱਗੇ ਤੇਜ਼ੀ ਨਾਲ ਚੱਲਦਾ ਪਿਆ, 145 ਕਰੋੜ ਰੁਪਈਆ ਆ ਗਿਆ ਹੁਣ ਤਾਈਂ ਤੁਹਾਡੇ ਤਰਨਤਾਰਨ ਵਿਧਾਨ ਸਭਾ 'ਚ, 145 ਕਰੋੜ। ਤੇ ਗਾਂਹ ਵੀ ਜਿੰਨੇ ਪੈਸੇ ਕਹੋਗੇ ਓਨੇ ਤੁਹਾਨੂੰ ਲਿਆ ਕੇ ਦਵਾਂਗੇ, ਜਿੰਨੀਆਂ ਗ੍ਰਾਂਟਾਂ ਕਹੋਗੇ ਓਨੀਆਂ ਆ ਜਾਣਗੀਆਂ। ਪਰ ਬੇਨਤੀ ਆ, ਲੀਡ ਲੈ ਆਓ 20,000 ਤੋਂ ਪਲੱਸ ਲੈ ਆਓਗੇ ਨਾ ਤਰਨਤਾਰਨ ਵਾਲੇ ਲੀਡ 20,000? ਇੱਕ ਮੈਂ ਨਾਰਾ ਜੈਕਾਰਾ ਲਾਉਂਗਾ, ਮੇਰੀਆਂ ਭੈਣਾਂ ਵੀ ਤੇ ਭਰਾਵਾਂ ਵੀ ਪੂਰੀ ਉੱਚੀ ਆਵਾਜ਼ 'ਚ ਹੱਥ ਉੱਤੇ ਕਰਕੇ ਲਾਉਣਾ, ਪਤਾ ਲੱਗ ਜੇ ਵੀ ਤਰਨਤਾਰਨ ਦੀ ਵਾਰਡ ਨੰਬਰ 1 ਲੀਡ ਦੇ ਵਿੱਚ ਵੀ 1 ਨੰਬਰ ਤੇ ਆਊਗੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ।